ਕਾਲ ਸਾਹੇ ਗੁਰਜੀ ਕੀ ਬਦੇੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਜਾਨੇ ਹੁੰਨੇ ਆਪਾਂ ਕਈ ਵਾਰੀ ਆਪਾਂ ਗੁਰਜਿਹੇ ਤਾਂ ਤੁਹਾਨੂੰ ਬੋਲੇ ਯੇ ਭਈ ਸਤੂ ਮੁਸੇਲੇ ਦੇ ਫਾਜ਼ਲ ਸਾਹਿਬ ਪਹੁੰਚੇ ਨੇ ਸਾਡੇ ਏਰੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਹ ਭੜਾਈਰ ਕਾ ਪਪਰ ਦੇ ਵਿੱਚ ਹੀ ਬਣੋ ਆ ਜੀ ਬਈ ਅਨੰਦ ਵੰਗਰ ਬੈਸਪੁਰ ਦੇ ਇਰੀਆ ਬਾਈਕ ਕਰਾਊਡ ਜਿਆਦਾ ਹੋ ਗਿਆ ਇੱਥੇ ਕਿਉਂਕਿ ਇੱਥੇ ਸਿੱਧੂ ਮੂਸੇਵਾਲੇ ਦੇ ਫਾਦਾ ਸਾਹਿਬ ਪਹੁੰਚੇ ਹੋਏ ਨੇ 8 ਕਿਲੋਮੀਟਰ ਦਾ ਪਿੰਡ ਪਿੰਡ ਦਾ ਐ ਹੀ ਨੇ 8 8 ਫੁੱਟ ਪਾਣੀ ਹੈਗਾ ਠੀਕ ਕਿੰਨਾ ਕਿੰਨੀ ਕਿੱਟੀ ਕਿੱਟੀ ਪਿਆ ਪਿਆ ਕਿੱਟੀ ਦਾ ਸਾਰਾ ਡੁੱਬਿਆ ਪਿਆ ਜੀ 8 8 ਫੁੱਟ ਜਿਹੜਾ ਮੈਂ ਜਿੱਥੇ ਇਸ਼ਾਰਾ ਨਹੀਂ ਕਰੰਡਿਆ ਅਸੀਂ ਐਂ ਕਰਦੇ ਉੱਥੇ 8 8 ਤੋਂ 10 ਫੁੱਟ ਪਾਣੀ ਮਿਲਦਾ ਫੋਨ ਨੰਬਰ ਲੈ ਲਿਆ ਉਹਨਾਂ ਦੇ ਮੱਕੜ ਸਾਹ ਪਹੁੰਚ ਗਏ ਨੇ ਇੰਟਰਵਿਊ ਲੈਣ ਲਈ ਕਿੰਨਾ ਗਾਹ ਚਲਦੇ ਆ ਕਿਤੇ ਇੱਥੇ ਆ ਥੋੜਾ ਜਿਹਾ ਗਾਹ ਆ ਬੰਨ ਤੋਂ ਗਾਹ ਕਰਕੇ ਨਾ ਫੁੱਲੇ ਦਾ ਚਾਹ ਖਾਣੇ ਥੱਲੇ ਥੱਲੇ ਤੱਕਾ ਲੱਭੂਗਾ ਜੀ ਇੱਥੇ ਚਲੋ ਕਰ ਲਓ ਗੱਡੀਆਂ ਮੰਗੋ ਇੱਥੇ ਕਰ ਲਈ ਅੱਗੇ ਜਿਆਦਾ ਰਾਸ਼ੀ ਹੋੜਾ ਜੀ ਭਾਜੀ ਭਾਜੀ ਅਜੇ ਪਿੰਡਾਂ ਦੇ ਪਿੰਡ ਆ ਜਾਣੇ ਜੀ ਭਾਜੀ ਅੱਗੇ ਬੜਾ ਰਾਸ਼ੀ ਭਾਜੀ ਜਲਦੀ ਲਿਆ ਯਾਰ ਯੋ ਬੋਲੇ ਸੋਨਿਆ ਸਾਸਰੀਆ ਕਾਲ ਲੋਕੇ ਸਮਾਂ ਹੋ ਗਿਆ ਕਿ ਸਾਰਾ ਨੂੰ ਹੋ ਰਿਹਾ ਮੈਂ ਵੀ ਤੋਨਾ ਤੁਹਾਡੇ ਕੱਲੇ ਕੱਲੇ ਨੂੰ ਗਲਵਕੜੀ ਪਾਜੇ ਜਾਮਾ ਯਾਰ ਬਹੁਤ ਮੇਰਾ ਪੁਰਸੀ ਨਹੀਂ ਹੈ ਲੋ ਜੇ ਨਹੀਂ ਕੋਈ ਵੀ ਇਸ ਵਸਿਆ ਚਾਹੇ ਕਿਸੇ ਦਾ ਕੋਈ ਪਸ਼ੂ ਮਰਿਆ ਆਪਾਂ ਹਰ ਘਰ ਤੱਕ ਪਹੁੰਚਾਂਗੇ ਔਰ ਤੁਸੀਂ ਹੌਸਲਾ ਰੱਖਿਓ ਇੰਨਾ ਜੇ ਤੁਸੀਂ ਆ ਗਏ ਤੇ ਇਹਦੀ ਦੇਖੀ ਅੱਜ ਜਦੋਂ ਖੜੀ ਹੋਏਗੀ ਆਪਾਂ ਤੁਹਾਨੂੰ ਪਤਾ ਵੀ ਆਪਣੀ ਕੌਮ ਬੜੀ ਮਾਣ ਵਾਲੀ ਕੌਮ ਹੈ ਇਹ ਲਿਕੇ ਮੋٹے ਘਾਟੇ ਵਾਂਗ ਅਸੀਂ ਨਿਕਲ ਜਾਣੇ ਹੁੰਨੇ ਆਪਾਂ ਕਈ ਵਾਰੀ ਵਾਪਸ ਵੀ ਜਿਹਰੇ ਆ ਤਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਬ ਜੀ ਪੰਜਾਬ ਦੇ ਜੰਮੇ

ਭਾਜੀ ਅੱਜ ਕਿਹੜਾ ਕਿਹੜਾ ਪਿੰਡ ਕਵਰ ਕੀਤਾ ਫਿਰ ਅਸੀਂ ਸੀਗੇ ਭਾਜੀ ਕੀ ਹਾਲ ਚਾਲ ਜੇ ਬਹੁਤ ਵਧੀਆ ਹੈ ਤੁਹਾਨੂੰ ਨਾਮ ਆਪਣਾ ਯਾਰ ਚੇਤਾ ਭੁੱਲ ਗਿਆ ਯਾਰ ਭਾਜੀ ਮਲਕੀਤ ਕੀ ਭਲਾ ਜੀ ਅੰਦਰ ਆਜੋ ਆਜਾ ਹੀ ਆਓ ਹਾਂ ਠੀਕ ਜੀ ਭਾਵਿਕ ਰੋਡ ਆਈ ਇੱਥੇ ਪਹੁੰਚ ਗਈ ਹੈ 008 ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਪਹੁੰਚੇ ਹੋਏ ਨੇ ਇੱਧਰ ਆ ਗਏ ਗਲੋਬਲ ਸਿੱਖ ਵਾਲੇ ਨਹੀਂ ਨਹੀਂ ਉਹ ਦੇਖਿਓ ਬੰਦਾ ਤੇ ਮੋੜ ਤੋਂ ਘਟੇ ਨਾ ਉਧਰ ਜਾਣਾ ਮਾਨਸੰਧੂ ਚੰਗਾ ਫਿਰ ਹਰੀਪਾ ਉੱਥੇ ਮਿਲਾਂਗੇ ਫਿਰ ਆਵਾਂਗੇ ਮੈਂ ਕਿਹਦਾਂ ਠੀਕ ਆ ਚੰਗਾ ਮੱਕੜ ਨਾਲ ਆਣੀ ਚੰਗਾ 베ਰਾ ਭਰਾ ਹਾਂਜੀ ਹਾਂਜੀ ਇੱਕ ਹੋਰ ਆ ਗਈ ਯਾਰੋ ਨੂੰ ਆ ਜਾਂਦੀ 3008 ਪੀਵੀ 65 ਮਹਾਲੀ ਦਾ 30 ਪਿੱਛੇ 8 ਬੱਲੀਏ ਗਲੜੀ ਟਾਲੀ ਸਾਹਿਬ ਵਾਲੀ ਸਾਈਡ ਆਏ ਆ ਤੇ ਇੱਥੇ ਚਲਦੀ ਪਈ ਇਹਨਾਂ ਦੀ ਇੰਟਰਵਿਊ ਅਬ ਚਲਿਏ ਮੋਟਰਸਾਈਕਲ ਲੈ ਕੇ ਅੱਗੇ ਅਬ ਮੂਸੇ ਵਾਲੇ ਦੀ ਜਾ ਰਹੀ ਹੈ ਜੀ ਗੱਡੀ 3008 ਚੱਲ ਅੱਗੇ ਹੋ ਜਾ ਮੱਕੜ ਸਾਹਿਬ ਇੰਟਰਵਿਊ ਕਰਦੇ ਹੋਏ ਅੰਦਰ ਮੱਕੜ ਸਾਹਿਬ ਬੋਲਦੇ ਆਂ ਜਿਹਨੋਂ ਬਾਅਦ ਸਿੱਖ ਆਵੇ ਨਾ ਉਹਨਾਂ ਦੀ ਟੀਮ ਆ ਓਏ ਹੈ ਨਹੀਂ ਗਰਾਊਂਡ ਸੁੱਕੀ ਮੈਨੂੰ ਫੋਨ ਕਰਾਂ ਟੇ ਅਨਵਰ ਉਹਨੇ ਮਿਲ ਲਈ ਉਹ ਬਾੜੇ ਸਾਹਿਬ ਨੇ ਖਲਾਰ ਇੱਥੇ ਖਲਾਰ ਟਾਲੀ ਸਾਹਿਬ ਵਾਲਾ ਗੇਟ ਆ ਜੀ ਇੱਧਰੋਂ ਟਾਲੀ ਸਾਹਿਬ ਕੋਲ ਦੁਆਰਾ ਇੱਧਰੋਂ ਆ ਲੰਗਾ ਗੱਡੀਆਂ ਕਢਾਵਾ ਇੱਥੇ ਲਵਾ ਦਿੰਦੇ ਆ ਬਾਹਰੋਂ ਪਾਸ ਕਢਦੇ ਨੇ ਪਰ ਫਿਰੇ ਬਹੁਤ ਆਉਂਦਾ ਹੈ ਨਾ ਆਹਨੇ ਸਾਰੀਆਂ ਗੱਡੀਆਂ ਦਾ ਗਿਆ ਸੱਤ ਗੱਡੀਆਂ ਦਾ ਚੌਕ ਨਾ ਕੋਈ ਅੱਗੇ ਨਾਲ ਗੱਡੀਆਂ ਪਾਰਕੀ ਕੋਕ ਗੱਡੀਆਂ ਰੱਖ ਲੋ ਪਾਸੇ ਇੱਥੇ ਆ ਜੀ ਕੀ ਹੋਦਾ ਸਟੇਟ ਦਾ ਜਿਹੜਾ ਖਾਸ ਆ ਦੋ ਜਾਨਾ ਇੱਥੇ ਲੋਣਾ ਨਾ ਮਾਰਾਂਗਾ ਬਾਕੀ ਅੱਗੇ ਲਾਜਾ ਹੋਰ ਵਜੇ ਕੀ ਹਾਲ ਜੀ ਕਿੱਡ ਭਾਜੀ ਹੋਰ ਕਿੱਡ ਭਾਈ ਉਹਨਾਂ ਬਾਸ ਚੀਜ਼ ਮੈਂ ਪਛਾਣ ਕੇ ਲਿਆ ਆ ਭਾਜੀ ਵੀ ਵੇਖੇ ਮੈਂ ਕਿਤੇ ਗੋਂਦੇ ਗੋਂਦੇ ਲੱਗਦਾ ਵੇਖਿਆ ਤੁਹਾਨੂੰ ਕਿਤੇ ਦੇਖਿਆ ਹੁੰਦਾ ਨਹੀਂ ਗਾਇਕੀ ਗੁ ਕੀ ਜੇ ਕਿੰਨ ਗੋਂਦੇ ਭਾਜੀ ਗਾਉਂਦੇ ਹੋ ਤੁਸੀਂ ਗਾਉਂਦੇ ਮੈਂ ਵੀ ਗਾਉਂਦਾ ਭਰਾਵਾ ਮੈਂ ਤਾਂ ਬਾਹਰੋਂ ਆਇਆ ਐਂਜੀਓ ਨੇ ਕੰਮ ਕਰਦਾ ਮੈਂ ਵੇਖਿਆ ਕਿ ਮੈਨੂੰ ਹੁਣ ਚੇਤਾ ਨਹੀਂ ਆਉਂਦਿਆ ਮੈਂ ਬਈ ਗਲਾ ਤਾਂ ਥਾਲਾ ਤਰਾਂਦੀ ਵੇਖਿਆ ਕਿ ਇਹ ਉੱਪਰ ਚੜ ਦੇ ਉੱਪਰ ਇੱਥੇ ਇੱਥੇ ਆਹ ਕੈਮਰਾ ਲੱਗਣਾ ਇਤਨੀ ਲਾਲਾ ਦੇ ਨਾਲ ਅੱਗੇ ਅੱਗੇ ਲਾਲਾ ਕਾਰਟ ਟੁੱਟਦਾ ਕਾਰਟ ਲਵਾਇਆ ਕਿੱਡ ਸਿੱਧੇ ਬਾਈ ਰੋਪੀ ਦਾ ਫਰੀਦ ਸਿੰਘ ਸੈਨਸਾਵਾ ਨੂੰ ਕਦੇ ਨੇ ਜਾਣ ਕਰਨਾ ਉਹ 2 ਲੱਖ ਜੀ ਦੇ ਨੇ ਮਾੜੇ ਜਿਹੇ ਸਾਥ ਦੇ ਲਾ ਲਾ ਰੋਪੀ ਤੋਂ ਕਰਿਆ ਬਹੁਤ ਬਸ ਤੇ ਇਧਰ ਗਾਹ ਲਵਾ ਲੈਣੇ ਸਾਰ ਆ ਜਿਹੜਾ ਬਾਈ ਸਾਹਮਣੇ ਖੜਾ ਇਹ ਹੈਗਾ ਦਾ ਕਿੱਡ ਸਾਰੇ ਜਣੇ ਜਾਣਦੇ ਹੋਣੇ ਬਾਈ ਨੇ ਤੁਸੀਂ ਦਾ ਕਿੱਡ ਅੰਦਰ ਇੰਟਰਵਿਊ ਚੱਲਣ ਢੀਆ ਕਿਉਂਕਿ ਮੱਕੜ ਸਾਹਿਬ ਆਏ ਹੋਏ ਆ ਤੇ ਮੱਕੜ ਸਾਹਿਬ ਕਰਦੇ ਪਏ ਇੱਥੇ ਇੰਟਰਵਿਊ ਦੇਖੋ ਹੁਣ ਕਿੰਨੇ ਮਿੰਟ ਦੀ ਇੰਟਰਵਿਊ ਹੁੰਦੀ ਆ ਇੱਥੇ ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ ਯਾਰ ਤੇ ਸਾਹਮਣੇ ਵਾਲੀ ਸਾਈਡ ਤੇ ਹੈਗਾ ਗੁਰਦੁਆਰਾ ਸ੍ਰੀ ਟਾਲੀ ਸਾਈਡ ਕਹ ਜਨਾਬਾ ਠੀਕ ਠਾਕ ਹੋ ਕਿਧਰ ਘੁੰਮਣ ਦੀ ਅੱਛਾ ਉਹ ਉਥੇ ਲਾ ਲੋ ਫਿਰ ਓ ਬਾਈ ਨਵਾਂ ਸੰਧੂ ਵਾਲੀ ਗੱਡੀ ਹੋ ਜਾਂਦੀ ਹੋਈ ਬੈਠੇ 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 ਚੱਲ ਚੰਗਾ ਚੰਗਾ ਜਨਾਬ ਆ ਗੱਡੀ ਜੇ ਆਗਾ ਭਾਈ ਨਿਮਾਨ ਸੰਧੂ ਆ ਬੈਠਾ ਹੋਇਆ ਭਾਈ ਇਹ ਆਗੇ ਗਲੋਬਲ ਸਿੱਖਾ ਦੇ ਇਹ ਆਇਆ ਤੇ ਨਿਮਾਨ ਭਾਜੀ ਹੋਣੀ ਆਏ ਹੈਲਪ ਕਰਨ ਲਈ ਸਸੀ ਭਾਜੀ ਤੇ ਭਾਜੀ ਅੱਜ ਸਾਡੇ ਏਰੀਆ ਗੁਰਦਾਸਪੁਰ ਚ ਆਏ ਹੋ ਤੇ ਕਿੰਨੇ ਕ ਪਿੰਡ ਕਵਰ ਕਰ ਲਏ ਤੁਸੀਂ ਸਵੇਰ ਦੇ ਵੀਰੇ ਬਾਕੀ ਅਸੀਂ ਕੱਲ ਰਮਦਾਸ ਸਾਈਡ ਸੀਗੇ ਅੱਛਾ ਅੱਛਾ 8 ਤੋਂ 9 ਜਗ੍ਹਾ ਤੇ ਸਾਰੇ ਕੰਮ ਫਿਰ ਕੇ ਗਰਾਊਂਡ ਲੈਵਲ ਤੇ ਵੇਖਿਆ ਤਾਂ ਹਾਲਾਤ ਬਹੁਤ ਮੰਦੇ ਸੀ ਤੇ ਅੱਜ ਸਾਡੇ ਗੁਰਦਾਸਪੁਰ ਦਰੰਗਲੇ ਸਾਈਡ ਆਏ ਹੋ ਸਵੇਰ ਦੀ ਆਪਣਾ ਪਸ਼ੂਆਂ ਦਾ ਚਾਰਾ ਚੂਰਾ ਲਿਆਂਦਾ ਬਾਕੀ ਹੁਣ ਵੀਰੇ ਹੁਣਾ ਨਾਮਰ ਪ੍ਰੀਤ ਹੁਣਾ ਨਾਂ ਨੂੰ ਕੀਤੀ ਤੁਹਾਡੀਆਂ ਟਰਾਲੀਆਂ ਵਗੈਰਾ ਆਈਆਂ ਨੇ ਨਹੀਂ ਟਰਾਲੇ ਆ ਵੀਰੇ ਅੱਛਾ ਟਰਾਲੇ ਆ ਪਿੱਛੇ ਹੋਣਗੇ ਕਿਤੇ ਹਾਂਜੀ ਤੇ ਹੁਣ ਅੰਮ੍ਰਿਤਪ੍ਰੀਤ ਵੀਰੇ ਹੋਣਾ ਨਾਲ ਬੈਠ ਕੇ ਹੋਈ ਗੱਲਬਾਤ ਪਿੰਡ ਦੇ ਵਿੱਚ ਕੀ ਕੁਝ ਲੋੜਿਆ ਉਸ ਹੱਬ ਨਾਲ ਫਿਰ ਹੁਣ ਬੈਠ ਤੇ ਬਾਕੀ ਭਾਜੀ ਬਹੁਤ ਧੰਨਵਾਦ ਤੁਸੀਂ ਸਾਡੇ ਗੁਰਦਾਸਪੁਰ ਆਏ ਹੋ ਸੇਵਾ ਲਈ ਤੇ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਬ੍ਰਦਰ ਥੈਂਕ ਯੂ ਤੇ ਬਸ ਇਸੇ ਤਰ੍ਹਾਂ ਪੰਜਾਬ ਦੀ ਭਾਜੀ ਸਪੋਰਟ ਕਰਦੇ ਰਿਹਾ ਜਿੰਨਾਂ ਵੀ ਇਸ ਮੁਸੀਬਤ ਚੋਂ ਨਿਕਲ ਸਕੀ ਹੈ ਹਨਾ ਨਹੀਂ ਨਹੀਂ ਸਹੀ ਸਹੀ ਭਾਜੀ ਉਪਰਾਲਾ ਕਰੀਏ ਕੋਸ਼ਿਸ਼ਾਂ ਕਰੀਏ ਨਹੀਂ ਸਹੀ ਸਹੀ ਕੋਈ ਜਿੰਨਾ ਵੀ ਹੈਲਪ ਕਰ ਸਕਦਾ ਤੇ ਬਾਜੀ ਸਾਡਾ ਨਾ ਚੈਨਲ ਆ ਮਤਲਬ ਅਸੀਂ ਇਥੋਰੀ ਕਵਰੇਜ ਕਰਦੇ ਪਏ ਆ ਗੁਰਦਾਸਪੁਰ ਦੀ ਸਾਰੀ ਜੀ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਏਰੀਆ ਚ ਆਏ ਨਹੀਂ ਬਾਜੀ ਧੰਨਵਾਦੀ ਇਹ ਤਾਂ ਫਰਜ਼ ਬਣਦਾ ਇਨਸਾਨੀਅਤ ਤੌਰ ਤੇ ਹਾਂ